ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਕਢਾਈ ਵਾਲਾ ਗਲੇ ਨੂੰ ਸੈੱਟ ਕਰਨ ਦਾ ਤਰੀਕਾ। ਦੇਖੋ, ਤੁਸੀਂ ਦੇਖ ਸਕਦੇ ਹੋ, ਜਿਹੜਾ ਆਪਾਂ ਰੈਡੀਮੇਡ ਵਰਕ ਵਾਲਾ ਸੂਟ ਲੈ ਲੈਂਦੇ ਹਾਂ, ਉਹਦੇ ਵਿੱਚ ਜਿਹੜਾ ਗਲਾ ਗਾ ਉਹਦੀ ਚੌੜਾਈ ਬਹੁਤ ਜ਼ਿਆਦਾ ਰੱਖੀ ਹੁੰਦੀ ਹੈਗੀ। ਨੋਰਮਲ ਆਪਾਂ ਗਲੇ ਦੀ ਚੌੜਾਈ ਰੱਖਦੇ ਹਾਂ ਜੀ ਪੰਜ ਤੋਂ ਸਾਢੇ ਪੰਜ। ਇਹਦੀ ਜਿਹੜੀ ਚੌੜਾਈ ਹੈ ਉਹ ਬਹੁਤ ਜ਼ਿਆਦਾ ਗੀ, ਇਹਦੀ ਚੌੜਾਈ ਸੱਤ ਤੋਂ ਉੱਪਰ ਉੱਪਰੋਂ ਹੈ ਜੀ ਅਤੇ ਮੋਢੇ ਕੋਲੋਂ, ਅਤੇ ਜੇ ਆਪਾਂ ਨੀਚੋਂ ਦੇਖੀਏ ਤਾਂ ਇਸ ਤੋਂ ਵੀ ਜ਼ਿਆਦਾ ਉਹਨਾਂ ਨੇ ਚੌੜਾਈ ਕਰ ਰੱਖੀ ਹੈ, ਨੀਚੋਂ ਸਾਢੇ ਸੱਤ ਬਣਦੀ ਹੈਗੀ, ਸ਼ੇਪ ਦਿੱਤੀ ਹੈ ਜਦੋਂ ਉਹਨਾਂ ਨੇ ਗਲਾਈ 'ਤੇ। ਅਤੇ ਇਹਦੀ ਜਿਹੜੀ ਲੰਬਾਈ ਹੈ ਉਹ ਤਾਂ ਸਾਢੇ ਸੱਤ ਨੋਰਮਲ ਹੈ ਜੀ। ਲੰਬਾਈ ਦਾ ਕੋਈ ਚੱਕਰ ਨਹੀਂ ਜੀ, ਲੰਬਾਈ ਤਾਂ ਜੇਕਰ ਆਪਾਂ ਉੱਪਰੋਂ ਕੱਟ ਦਾਂਗੇ ਤਾਂ ਵੀ ਉਹ ਹੋ ਜੂ, ਪਰ ਇਹਨੂੰ ਚੌੜੇ ਨੂੰ ਕਿਵੇਂ ਘਟਾਈਏ ਅੱਜ ਆਪਾਂ ਤੁਹਾਨੂੰ ਇਹੀ ਦੱਸਾਂਗੇ। ਅਤੇ ਇਹ ਇਹਦੀ ਚੌੜਾਈ ਘਟਾਉਣ ਤੋਂ ਬਾਅਦ ਇਹਦੀ ਲਾਈਨਿੰਗ ਵਾਲੀ ਕੁੜਤੀ ਕਿਵੇਂ ਕੱਟੀਏ ਉਹ ਵੀ ਦੱਸਾਂਗੇ। ਵੀ ਜਿਵੇਂ ਆਪਾਂ ਚੌੜਾਈ ਤਾਂ ਘਟਾ ਲੈਂਦੇ ਹਾਂ ਜੀ, ਇਸ ਤੋਂ ਬਾਅਦ ਆਪਾਂ ਨੂੰ ਲਾਈਨਿੰਗ ਦਾ ਔਖਾ ਹੋ ਜਾਂਦਾ ਵੀ ਇਹਦੀ ਆਪਾਂ ਲਾਈਨਿੰਗ ਹੁਣ ਮੋਢਿਆਂ ਤੋਂ ਕਿਵੇਂ ਕੱਟੀਏ, ਉਹਦਾ ਵੀ ਹੱਲ ਤੁਹਾਨੂੰ ਮੈਂ ਦੱਸੂੰਗੀ। ਇਸ ਲਈ ਤੁਸੀਂ ਵੀਡੀਓ ਨੂੰ ਐਂਡ ਤੱਕ ਤੇ ਧਿਆਨ ਨਾਲ ਜ਼ਰੂਰ ਦੇਖ ਲਿਓ ਜੀ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਇਹ ਗਲੇ ਦੇ ਵਿੱਚ ਥੋੜ੍ਹਾ ਜਿਹਾ ਕਾਣ ਵੀ ਹੈ ਜੀ, ਇੱਕ ਸਾਈਡ ਤੋਂ ਗਲਾ ਵੱਧ ਹੈ ਤੇ ਇੱਕ ਸਾਈਡ ਤੋਂ ਘੱਟ ਹੈਗਾ। ਉਹ ਤਾਂ ਜੀ ਜਦੋਂ ਆਪਾਂ ਇਹਦੀ ਲੰਬਾਈ ਰੱਖਾਂਗੇ ਤੇ ਇਹਦਾ ਸੈਂਟਰ ਕਰਾਂਗੇ, ਉਦੋਂ ਸਾਰਾ ਕੁਛ ਵੀ ਕਾਣ ਕੂਣ ਜੋ ਵੀ ਹੋਊਗਾ ਆਪਾਂ ਕੱਢ ਲਾਂਗੇ। ਆਪਾਂ ਜਿਹੜੀ ਇਹਦੀ ਚੌੜਾਈ ਘਟਾਉਣੀ ਹੈ ਉਹ ਸੈਂਟਰ ਚੋਂ ਘਟਾਉਣੀ ਹੈ ਜੀ। ਇੱਥੋਂ ਮੈਂ ਤੁਹਾਨੂੰ ਆਈਡੀਏ ਨਾਲ ਦੱਸ ਰਹੀ ਹਾਂ ਜੀ, ਜਿੰਨੀ ਵੀ ਆਪਾਂ ਰੱਖਣੀ ਹੈਗੀ ਤਾਂ ਆਪਾਂ ਉਹ ਇੱਥੋਂ ਘਟਾਉਣੀ ਹੈਗੀ। ਜਦੋਂ ਆਪਾਂ ਇੱਥੋਂ ਚੌੜਾਈ ਘਟਾਤੀ, ਫਿਰ ਆਪਣਾ ਗਲਾ ਰਹਿ ਜੂ ਰਹਿ ਜਾਣਾ ਜੀ ਛੇ ਕੁ ਇੰਚ। ਜੇ ਆਪਾਂ ਇਸ ਤੋਂ ਵੀ ਘਟਾਉ ਘਟਾਉਣੀ ਚਾਹੁੰਦੇ ਆਂਗੇ ਤਾਂ ਇਸ ਤੋਂ ਵੀ ਘਟਾ ਸਕਦੇ ਆਂਗੇ, ਪੰਜ ਤੱਕ ਵੀ ਰਹਿ ਜੂਗੀ ਇਹਦੀ ਚੌੜਾਈ। ਜੇਕਰ ਤੁਸੀਂ ਵੀ ਗਲਾ ਚੌੜਾ ਪਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਛੇ ਰੱਖ ਲਿਓ ਵੀ, ਕਿਉਂਕਿ ਪਰ ਜੇਕਰ ਗਲੇ ਦੀ ਚੌੜਾਈ ਤੁਸੀਂ ਛੇ ਰੱਖਣੀ ਹੈ ਤਾਂ ਜਿਹੜਾ ਤੁਹਾਡਾ ਪਿਛਲਾ ਗਲਾ ਗਾ ਉਹ ਜ਼ਿਆਦਾ ਡੀਪ ਨਹੀਂ ਹੋਣਾ ਚਾਹੀਦਾ, ਮਤਲਬ ਕਿ ਵੀ ਸਾਢੇ ਤਿੰਨ ਚਾਰ ਇੰਚ ਤੋਂ ਵੱਧ ਗਲਾ ਤੁਹਾਡਾ ਜਿਹੜਾ ਪਿਛਲਾ ਉਹ ਜ਼ਿਆਦਾ ਨਹੀਂ ਹੋਣਾ ਚਾਹੀਦਾ। ਜੇਕਰ ਗਲਾ ਚੌੜਾ ਪਾਉਣਾ ਤੁਸੀਂ, ਜਿਵੇਂ ਕਿ ਆਪਣੇ ਰੈਡੀਮੇਡ ਸੂਟਾਂ ਦੇ ਹੁੰਦੇ ਨੇ, ਉਹਨਾਂ ਦਾ ਤਿੰਨ ਕੁ ਇੰਚ ਢਾਈ ਕੁ ਇੰਚ ਦਾ ਗਲਾ ਹੁੰਦਾ ਗਾ ਅਤੇ ਉਹ ਚੌ ਚੌੜਾਈ 'ਚ ਰੱਖੇ ਹੁੰਦੇ ਨੇ, ਫੇਰ ਚੱਲ ਜਾਂਦਾ ਜੀ। ਜੇਕਰ ਤੁਸੀਂ ਪਿਛਲਾ ਗਲਾ ਵੀ ਵੱਡਾ ਰੱਖਣਾ ਚਾਹੁੰਦੇ ਹੋ ਅਤੇ ਇਹਦੀ ਚੌੜਾਈ ਵੀ ਛੇ ਇੰਚ ਰੱਖ ਲਈ, ਫਿਰ ਤੁਹਾਡੇ ਮੋਢੇ ਗਿਰਨਗੇ ਜੇਕਰ ਪਤਲਾ ਨਾਪ ਹੈ। ਜੇਕਰ ਭਾਰੀ ਨਾਪ ਹੈ ਫਿਰ ਸਾਢੇ ਪੰਜ ਛੇ ਨੋਰਮਲ ਹੈ ਜੀ ਉਹਨਾਂ ਲਈ। ਇਹ ਸਾਰਿਆਂ ਤੋਂ ਪਹਿਲਾਂ ਤਾਂ ਜੀ ਆਪਾਂ ਗਲੇ ਦਾ ਜਿਹੜਾ ਨੌ ਵੀ ਸੈਂਟਰ ਕਰ ਲੈਣਾ ਗਾ।
ਜਿਵੇਂ ਆਪਾਂ ਕੋਈ ਵੀ ਸੂਟ ਕੱਟਦੇ ਆਂਗੇ ਕੁੜਤੀ ਦੇ, ਹੁਣ ਇਹ 'ਤੇ ਕਢਾਈ ਹੈ ਜੀ, ਇਹ ਕਢਾਈ ਜਦੋਂ ਵੀ ਆਪਾਂ ਕੱਟਣੀ ਹੈ ਤਾਂ ਸਾਰੇ ਦਾ ਕਢਾਈ ਦਾ ਸੈਂਟਰ ਕਰਨਾ ਪੈਂਦਾ ਹੈਗਾ। ਵੀ ਜੇਕਰ ਤੁਸੀਂ ਐਵੇਂ ਕੱਟ ਲਿਆ ਵੀ ਜਿਵੇਂ ਇਹਦੇ ਵਿੱਚ ਕਲੀਆਂ ਵੀ ਪਈਆਂ ਹੋਈਆਂ ਨੇ, ਇੱਕ ਕਲੀ ਇੱਕ ਸਾਈਡ ਟੇਢੀ ਜਾਂਦੀ ਹੋਵੇ, ਦੂਜੀ ਕਲੀ, ਫਿਰ ਉਹ ਤੁਹਾਡਾ ਸੂਟ ਕਦੇ ਠੀਕ ਨਹੀਂ ਆਊਗਾ। ਆਪਾਂ ਗਲੇ 'ਤੇ ਕਢਾਈ ਹੋਈ ਹੋਈ ਆ ਉਹਦਾ ਸਾਰਾ ਸੈਂਟਰ, ਘੇਰੇ 'ਤੇ ਹੋਈ ਹੋਈ ਆ ਉਹਦਾ ਵੀ ਸੈਂਟਰ, ਜਿਹੜੀਆਂ ਇਹ ਕਲੀਆਂ ਆ ਰਹੀਆਂ ਨੇ ਦੋਨੋਂ ਇੱਕ ਸਾਰ ਹੋਣੀਆਂ ਚਾਹੀਦੀਆਂ ਨੇ, ਇੱਕੋ ਜਗ੍ਹਾ 'ਤੇ ਆਉਣੀਆਂ ਚਾਹੀਦੀਆਂ ਨੇ ਜਦੋਂ ਆਪਾਂ ਇਹਦਾ ਸੈਂਟਰ ਕਰ ਰਹੇ ਹਾਂਗੇ। ਜੇ ਇੱਕ ਕਲੀ ਟੇਢੀ ਵਿੰਗੀ ਜਿਹੀ ਕਰ ਲਈ, ਉਹ ਸਹੀ ਨਹੀਂ ਆਉਂਦੀ ਜੀ। ਇਹ ਦੇਖ ਸਕਦੇ ਹੋ ਤੁਸੀਂ, ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਜਿਵੇਂ ਨੀਚੇ ਕਲੀ ਹੈਗੀ ਅਤੇ ਉੱਪਰ ਵੀ ਇਹਦੇ, ਇਹ ਦੋਨੋਂ ਕਲੀਆਂ ਮਿਲੀਆਂ ਹੋਈਆਂ ਹੋਣੀਆਂ ਚਾਹੀਦੀਆਂ ਨੇ। ਇਸ ਤਰੀਕੇ ਨਾਲ ਤੁਸੀਂ ਪਹਿਲਾਂ ਪ੍ਰੈਸ ਨਾਲ ਚੰਗੀ ਤਰ੍ਹਾਂ ਇਹਨੂੰ ਸਾ ਵੀ ਜਿਹੜੇ ਵੀ ਵਲ ਨੇ ਉਹ ਕੱਢ ਕੇ ਇਸ ਤਰੀਕੇ ਨਾਲ ਇਹਦਾ ਸੈਂਟਰ ਕੱਢਣਾ ਗਾ ਤੁਸੀਂ। ਜਿਹੜਾ ਜੁਆਇੰਟ ਸਾਈਡ ਹੈ ਜੀ, ਉੱਧਰ ਸੈਂਟਰ ਹੋਣਾ ਚਾਹੀਦਾ ਗਾ। ਦੂਸਰੀ ਜਿਹੜਾ ਓਪਨ ਸਾਈਡ ਹੈ ਉਹਦਾ ਕੋਈ ਚੱਕਰ ਨਹੀਂ ਜੀ, ਉੱਧਰੋਂ ਤਾਂ ਆਪਣੇ ਸਲਵਾਰ ਦੇ ਪੱਲੇ ਪ ਪਾਉਣੇ ਹੋਣ ਜੇ ਪੱਲੇ ਪੈ ਜਾਣਗੇ, ਜੇਕਰ ਵਰਕ ਕੀਤਾ ਹੋਵੇ ਤਾਂ ਬਾਹਾਂ ਨਿਕਲ ਜਾਣਗੀਆਂ। ਕਈ ਵਾਰੀ ਕੁੜਤੀ ਦੇ ਪੱਲੇ ਦੇ ਨਾਲ ਹੀ ਕਢਾਈ ਕੀਤੀ ਹੁੰਦੀ ਆ ਬਾਹਾਂ ਦੀ ਵੀ, ਜੇਕਰ ਅਲੱਗ ਤੋਂ ਹੋਵੇ ਤਾਂ ਕੋਈ ਚੱਕਰ ਨਹੀਂ ਜੀ, ਤਾਂ ਉਹ ਸਲਵਾਰ 'ਚ ਪੱਲੇ ਪੈ ਜਾਂਦੇ ਨੇ। ਇਹਦਾ ਦੇਖੋ ਤੁਸੀਂ ਸੈਂਟਰ ਆਪਾਂ ਕਢਾਈ ਦਾ ਕਰਕੇ ਇਹਨੂੰ ਚੰਗੀ ਤਰ੍ਹਾਂ ਕਰੀਜ ਬਣਾ ਲਾਂਗੇ, ਜਿਵੇਂ ਕਿ ਆਪਾਂ ਸਿੰਪਲ ਕੁੜਤੀ ਦੀ ਕਟਿੰਗ ਕਰਦੇ ਹਾਂ। ਇਸ ਤਰੀਕੇ ਨਾਲ ਤੁਸੀਂ ਸਾਰੀ ਇਹਦੇ ਵਿੱਚ ਕਰੀਜ ਬਣਾ ਲਿਓ ਜੀ। ਇਸ ਤੋਂ ਬਾਅਦ ਆਪਾਂ ਨੂੰ ਲਾਈਨਿੰਗ ਕੱਟਣ ਦੀ ਵੀਡੀਓ ਮੈਂ ਤੁਹਾਡੇ ਨਾਲ ਪਹਿਲਾਂ ਵੀ ਬਹੁਤ ਸਾਰੀਆਂ ਸ਼ੇਅਰ ਕਰ ਚੁੱਕੀ ਹਾਂ। ਲਾਈਨਿੰਗ ਤੁਸੀਂ ਉਸੇ ਤਰੀਕੇ ਨਾਲ ਕੱਟ ਕੇ ਰੱਖਣੀ ਹੈ। ਹੁਣ ਆਪਾਂ ਨੇ ਨਿਸ਼ਾਨ ਲਾਉਣਾ ਜੀ ਵੀ ਆਪਾਂ ਨੇ ਕਿੰਨਾ ਚੌੜਾ ਗਲਾ ਰੱਖਣਾ। ਜੇਕਰ ਤੁਸੀਂ ਛੇ ਰੱਖਣਾ ਚਾਹੁੰਦੇ ਹੋ ਤਾਂ ਤਿੰਨ ਤੋਂ ਉੱਪਰ ਲਾ ਲਿਓ, ਪਰ ਮੈਂ ਇਹ ਪੌਣੇ ਤਿੰਨ 'ਤੇ ਨਿਸ਼ਾਨ ਲਾ ਰਹੀ ਹਾਂ ਜੀ, ਢਾਈ ਤੋਂ ਥੋੜ੍ਹਾ ਜਿਹਾ ਇੱਕ ਪੁਆਇੰਟ ਉੱਪਰ, ਸੂਤ ਕਹਿ ਦਿੰਦੇ ਆਪਾਂ ਜਿਵੇਂ, ਉਹ ਆਪਾਂ ਨਿਸ਼ਾਨ ਲਾ ਰਹੇ ਹਾਂ ਜੀ। ਉੱਪਰ ਨੀਚੋਂ ਆਪਾਂ ਅੱਧਾ ਇੰਚ ਪਲੇਨ ਛੱਡਿਆ ਗਾ ਵਰਕ ਤੋਂ, ਕਿਉਂਕਿ ਅੱਧੇ ਇੰਚ 'ਤੇ ਪਹਿਲਾਂ ਜਾ ਕੇ ਆਪਾਂ ਖਤਮ ਕਰ ਦਾਂਗੇ ਜਿਹੜੀ ਆਪਾਂ ਇਹਦੇ ਵਿੱਚ ਗਲੇ ਦੀ ਚੌੜਾਈ ਘਟਾਉਣ ਲਈ ਪਲੇਟ ਪਾਉਣੀ ਹੈਗੀ। ਜੇਕਰ ਆਪਾਂ ਸਿਰੇ ਤੱਕ ਵੀ ਵਲ ਪਾਤਾ ਫਿਰ ਉਹ ਆਪਣੀ ਵਰਕ 'ਚ ਵੀ ਵਲ ਪਊਗਾ। ਇੱਥੋਂ ਜਿਵੇਂ ਆਪਾਂ ਕੁੜਤੀ ਦੇ ਵਿੱਚ ਪਲੇਟਾਂ ਪਾ ਲੈਂਦੇ ਹਾਂ, ਉੱਪਰੋਂ ਆਪਾਂ ਚੌੜੀ ਸਿੱਧੀ ਲੈ ਕੇ ਆ ਚੌੜਾਈ ਘਟਾਉਂਦੇ ਆ ਕੇ ਨੀਚਿਓਂ ਦੋ ਇੰਚ ਪਹਿਲਾਂ ਆਪਾਂ ਤਿਕੋਣ ਬਣਾਉਣੀ ਸ਼ੁਰੂ ਕਰ ਦਾਂਗੇ ਜੀ, ਸ਼ੇਪ ਦੇ ਦਾਂਗੇ ਉਹਨੂੰ ਵੀ ਸ਼ੇਪ। ਫਿਰ ਇਹਦੇ ਨਾਲ ਆਪਣੀ ਜਿਹੜੀ ਪਲੇਟ ਹੈ ਇਹ ਵਧੀਆ ਸਹੀ ਤਰੀਕੇ ਨਾਲ ਪੈ ਜੂਗੀ ਅਤੇ ਗਲੇ ਦੀ ਚੌੜਾਈ ਘੱਟ ਜੂਗੀ। ਜਿਹੜੇ ਕੱਪੜੇ 'ਤੇ ਮੈਂ ਨਿਸ਼ਾਨ ਲਾਏ ਨੇ, ਜਿਹੜਾ ਬਾਹਰਲੀ ਸਾਈਡ ਰਹਿ ਗਿਆ ਨਿਸ਼ਾਨ ਤੋਂ ਪਰਾਂ, ਉਹ ਕੱਪੜਾ ਆਪਣੇ ਹੁਣ ਵਿੱਚ ਨਾਪ 'ਚ ਬਿਲਕੁਲ ਨਹੀਂ ਆਊਗਾ। ਤੁਹਾਡੀ ਕੁੜਤੀ ਦੇ ਜਦੋਂ ਵੀ ਗਲਾ ਬਣਾਵਾਂਗੇ ਇਹ ਵੀ ਕੱਪੜਾ ਵਿੱਚ ਨਹੀਂ ਆਊਗਾ, ਇਹ ਇੱਕ ਤਰ੍ਹਾਂ ਖਤਮ ਹੀ ਹੋ ਗਿਆ। ਇਸ ਤਰੀਕੇ ਨਾਲ ਤੁਸੀਂ ਨਿਸ਼ਾਨ ਲਾ ਲਿਓ ਜੀ। ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਨੇ ਜਿੱਥੇ ਜਿੱਥੇ ਨਿਸ਼ਾਨ ਲਾਏ ਸੀ ਉਹ 'ਤੇ ਮਸ਼ੀਨ ਧਰ ਕੇ ਸਿੱਧੀ ਪਲੇਟ ਪਾ ਲਾਂਗੇ, ਜਿਵੇਂ ਕਿ ਆਪਾਂ ਪਲੇਟਾਂ ਪਾਉਂਦੇ ਹੁੰਦੇ ਆਂਗੇ। ਵੀ ਇਹ ਕੱਪੜੇ 'ਤੇ ਤੁਸੀਂ ਸਿਲਾਈ ਮਾਰ ਲਿਓ। ਮੈਂ ਅਲੱਗ ਹੋਰ ਕਲਰ ਦੇ ਧਾਗੇ ਨਾਲ ਸਿਲਾਈ ਲਾ ਕੇ ਤੁਹਾਨੂੰ ਦੱਸ ਰਹੀ ਆਂਗੀ।
ਇਹਦੀ ਆਪਾਂ ਸੂਈ ਸੈੱਟ ਕਰਦੇ ਹਾਂ ਜੀ। ਪਹਿਲਾਂ ਮੈਂ ਮਸ਼ੀਨ ਨਾਲ ਇਹ 'ਤੇ ਹੋਰ ਕੰਮ ਕੀਤਾ ਸੀ, ਇਹਦੀ ਸੂਈ ਸੈਂਟਰ 'ਚ ਨਹੀਂ ਸੀਗੀ। ਇਹ ਵੰਡਰ ਸਟਿਚ ਮਸ਼ੀਨ ਦਾ ਇਵੇਂ ਆ, ਇਹ ਡਿਜ਼ਾਈਨ ਬਣਦੇ ਨੇ, ਫਿਰ ਇਹਦੀ ਸੂਈ ਸੈਂਟਰ 'ਚ ਲਿਆ ਕੇ ਸਿੱਧੀ ਸਿਲਾਈ ਵੱਜਦੀ ਹੈਗੀ। ਇਹ ਆਪਾਂ ਇਹ 'ਤੇ ਸਿਲਾਈ ਮਾਰ ਲੈਂਦੇ ਹਾਂ ਜੀ। ਇੱਥੋਂ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਘਟਾਉਂਦੇ ਘਟਾਉਂਦੇ ਦੋ ਇੰਚ ਪਹਿਲਾਂ ਤੋਂ ਆਪਾਂ ਘਟਾਉਣਾ ਸ਼ੁਰੂ ਕਰ ਦਾਂਗੇ ਜੀ, ਅਤੇ ਬਿਲਕੁਲ ਖਤਮ ਕਰਕੇ ਇਹਨੂੰ ਆਪਾਂ ਸਿਲਾਈ ਨੂੰ ਬੰਦ ਕਰ ਦਾਂਗੇ, ਜਿਵੇਂ ਕਿ ਆਪਾਂ ਪਲੇਟ ਪਾਉਂਦੇ ਹੁੰਦੇ ਹਾਂ। ਅਤੇ ਅੱਧਾ ਇੰਚ ਕੱਪੜਾ ਆਪਾਂ ਪਲੇਨ ਛੱਡਣਾ ਜੀ, ਬਿਲਕੁਲ ਐਂਡ ਤੱਕ, ਵਰਕ ਤੱਕ ਆਪਾਂ ਸਿਲਾਈ ਨਹੀਂ ਲਾਉਣੀ। ਇਹ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਇਸ ਤਰੀਕੇ ਨਾਲ ਸਿਲਾਈ ਲਾਈ ਹੈ। ਬਾਕੀ ਜੇ ਮੇਰੀ ਸਮਝ ਨਹੀਂ ਆਉਂਦੀ ਕੋਈ ਕਿਸੇ ਗੱਲ ਦੀ, ਤਾਂ ਵੀਡੀਓ ਦੇ ਵਿੱਚ ਮੈਂ ਲੰਬੀ ਵੀਡੀਓ ਇਸ ਲਈ ਹੋ ਜਾਂਦੀ ਹੈ, ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਇਸ ਤਰੀਕੇ ਨਾਲ ਤੁਸੀਂ ਸਿਲਾਈ ਲਾ ਲਿਓ। ਹੁਣ ਇਹ ਜਿਹੜਾ ਸਿਲਾਈ ਦੇ ਅੰਦਰ ਕੱਪੜਾ ਰਹਿ ਗਿਆ ਗਲੇ ਵਾਲੀ ਸਾਈਡ ਤੋਂ ਬਿਨਾਂ, ਉਹ ਕੱਪੜਾ ਆਪਣਾ ਇੱਕ ਤਰ੍ਹਾਂ ਨਾਲ ਖਤਮ ਹੀ ਹੋ ਗਿਆ। ਹੁਣ ਦੇਖ ਸਕਦੇ ਹੋ ਤੁਸੀਂ, ਕੁੜਤੀ ਦੇ ਵਿੱਚ ਆਪਾਂ ਨੇ ਕਰੀਜ਼ ਬਣਾ ਲਈ, ਸੈਂਟਰ ਕਰ ਲਿਆ, ਇਹਦਾ ਵਰਕ ਦਾ ਸੈਂਟਰ ਕਰ ਲਿਆ। ਅਤੇ ਜੇਕਰ ਤੁਹਾਡਾ ਵੀ ਸੂਟ ਆਲ ਓਵਰ ਪ੍ਰਿੰਟ ਹੈ ਵੀ ਉਹਦਾ ਕੋਈ ਚੱਕਰ ਨਹੀਂ ਹੁੰਦਾ, ਵੀ ਨੀਚੇ ਕੋਈ ਵਰਕ ਵਗੈਰਾ ਨਹੀਂ ਹੈਗਾ, ਉੱਪਰ ਉੱਪਰ ਗਲਾ ਗਲਾ ਬਣਿਆ ਹੋਇਆ, ਤਾਂ ਕੋਈ ਚੱਕਰ ਨਹੀਂ ਜੀ। ਸੈਂਟਰ ਵੀ ਗਲੇ ਤੋਂ ਆਪਣਾ ਵੀ ਜਿਵੇਂ ਕਾਣ ਨਿਕਲਣਾ ਚਾਹੀਦਾ, ਵੀ ਇਹ ਨਾ ਹੋਵੇ ਤੁਸੀਂ ਨੀਚੋਂ ਘੇਰਾ ਘੱਟ ਰੱਖ ਕੇ ਉੱਪਰੋਂ ਗਲਾ ਆਪਣਾ ਵੱਧ 'ਤੇ ਹੋਵੇ, ਟੇਢਾ ਬਣਾ ਲਓ, ਫਿਰ ਤੁਹਾਡਾ ਸੂਟ ਵੀ ਟੇਢਾ ਜਾਊਗਾ। ਇਸ ਤਰੀਕੇ ਨਾਲ ਜੀ ਤੁਸੀਂ ਇਹਦੀ ਕਰੀਜ਼ ਬਣਾ ਲੈਣੀ ਹੈ। ਕਰੀਜ਼ ਬਣਾਉਣ ਤੋਂ ਬਾਅਦ ਜੀ ਆਪਾਂ ਲਾਈਨਿੰਗ ਜਿਹੜੀ ਕਟਿੰਗ ਕੀਤੀ ਹੋਈ ਹੈ ਜਿਵੇਂ, ਉਹਦਾ ਫਰੰਟ ਪੱਲਾ ਲੈ ਲੈਣਾ। ਫਰੰਟ ਪੱਲਾ ਲੈਣ ਤੋਂ ਬਾਅਦ ਜੀ ਆਪਾਂ ਇਹਦੀ ਜਿਹੜੀ ਲੰਬਾਈ ਹੈਗੀ ਉਹ ਨਾਪ ਲੈਣੀ ਹੈ, ਵੀ ਜਿੰਨੀ ਆਪਾਂ ਕੁੜਤੀ ਦੀ ਲੰਬਾਈ ਰੱਖਣੀ ਹੈ। ਜੇ ਮਤਲਬ ਕਿ ਇਹਦੀ ਲੰਬਾਈ ਜਿਵੇਂ ਸਾਢੇ ਇਕਤਾਲੀ ਇੰਚ ਲੰਬਾਈ ਹੈ, ਆਪਾਂ ਬਿਆਲੀ ਇੰਚ 'ਤੇ ਨਿਸ਼ਾਨ ਲਾਵਾਂਗੇ। ਇਹ ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਲਾਈਨਿੰਗ ਹੈ, ਇਹ ਇਸ ਤਰ੍ਹਾਂ ਉੱਪਰ ਰੱਖਣੀ ਹੈ ਆਪਾਂ ਨੇ। ਉੱਪਰਲੀ ਸਾਈਡ ਲਾਈਨਿੰਗ ਹੋਣੀ ਚਾਹੀਦੀ ਹੈ ਜੀ, ਨੀਚੇ ਵਾਲੀ ਸਾਈਡ ਆਪਣਾ ਇਹ ਕੁੜਤੀ ਦਾ ਕੱਪੜਾ। ਹੁਣ ਆਪਾਂ ਪਹਿਲਾਂ ਨਿਸ਼ਾਨ ਲਾਵਾਂਗੇ ਜੀ ਲੰਬਾਈ ਦੇ। ਆਪਣੀ ਲੰਬਾਈ ਹੈਗੀ ਹੈ ਸਾਢੇ ਇਕਤਾਲੀ, ਆਪਾਂ ਬਿਆਲੀ 'ਤੇ ਲਾਉਣੀ ਹੈਗੀ। ਇਹ ਤੁਸੀਂ ਦੇਖ ਸਕਦੇ ਹੋ ਜੀ। ਜੇਕਰ ਵੀ ਗਲਾ ਕੋਈ ਵੀ ਵੱਧ ਲੰਬਾਈ ਵਰਕ ਦੀ ਵੱਧ ਕੀਤੀ ਹੋਈ ਹੋਵੇ ਤਾਂ ਤੁਸੀਂ ਥੋੜ੍ਹਾ ਬਹੁਤਾ ਗਲਾ ਕੱਟ ਸਕਦੇ ਹੋ। ਹੁਣ ਆਪਣਾ ਜਿੰਨਾ ਕੁ ਇਹ ਪਲੇਨ ਰੱਖਿਆ, ਇਹ ਮੋਢਿਆਂ 'ਚ ਆ ਜਾਊਗਾ ਜੀ।
ਜੇਕਰ ਵੀ ਜ਼ਿਆਦਾ ਪਲੇਨ ਰਹਿੰਦਾ ਹੋਵੇ ਤਾਂ ਤੁਸੀਂ ਨੀਚੇ ਘੇਰੇ 'ਤੇ ਲੈਸ ਵਗੈਰਾ ਲਗਾ ਕੇ ਲੰਬਾਈ ਵਧਾ ਲਿਓ ਵੀ, ਤਾਂ ਉੱਪਰੋਂ ਜ਼ਿਆਦਾ ਪਲੇਨ ਨਾ ਰੱਖੋ, ਜਿਵੇਂ ਦੋ ਢਾਈ ਇੰਚ ਪਲੇਨ ਕੱਪੜਾ ਨਾ ਰੱਖੋ ਉੱਪਰਲੀ ਸਾਈਡ। ਹੁਣ ਆਪਾਂ ਦੇਖੋ ਇਸ ਤਰੀਕੇ ਨਾਲ ਜਿਹੜੀ ਲਾਈਨਿੰਗ ਹੈ ਉਹ ਉੱਪਰ ਰੱਖਣੀ ਹੈ। ਜਿੱਥੇ ਆਪਾਂ ਸਿਲਾਈ ਮਾਰੀ ਸੀ ਉੱਥੇ ਆਪਣੇ ਲਾਈਨਿੰਗ ਦੀ ਕਰੀਜ਼ ਬਣੀ ਹੋਈ ਹੈ ਜਿਹੜੀ, ਉੱਥੇ ਰੱਖਣੀ ਹੈਗੀ, ਵੀ ਉਹ ਤੋਂ ਬਾਹਰਲੀ ਵੀ ਅੰਦਰ ਨਹੀਂ ਜਾਣਾ ਚਾਹੀਦਾ, ਵੀ ਸਿਲਾਈ ਵਾਲੇ ਪਾਸੇ ਨਹੀਂ ਵਧਣੀ ਚਾਹੀਦੀ। ਬਾਕੀ ਜਿੱਥੋਂ ਵੀ ਆਪਾਂ ਨੇ ਨੀਚੋਂ ਕੁੜਤੀ ਹੈਗੀ ਉੱਥੋਂ ਕਰੀਜ਼ 'ਤੇ ਬਿਲਕੁਲ ਸੈਂਟਰ 'ਚ ਰੱਖਣੀ ਸ਼ੁਰੂ ਕਰਨੀ ਹੈਗੀ। ਇਹਦੇ ਨਾਲ ਇੱਕ ਤਰ੍ਹਾਂ ਵੀ ਜਿਹੜਾ ਗਲੇ 'ਚ ਆਪਾਂ ਵੱਧ ਚੌੜਾਈ ਸੀ ਉਹ ਘੱਟ ਗਈ। ਅਤੇ ਬਾਕੀ ਜਦੋਂ ਵੀ ਤੁਸੀਂ ਲਾਈਨਿੰਗ ਵਾਲਾ ਸੂਟ ਕੱਟਦੇ ਹੋ, ਇਸ ਤਰੀਕੇ ਨਾਲ ਕਟਿੰਗ ਕਰਿਆ ਕਰੋ ਜੀ। ਲਾਈਨਿੰਗ ਐਵੇਂ ਉੱਪਰ ਹੋਣੀ ਚਾਹੀਦੀ ਹੈ, ਜਿਹੜਾ ਜੁਆਇੰਟ ਸਾਈਡ ਹੈਗਾ ਉੱਧਰੋਂ ਲਾਈਨਿੰਗ ਵੱਧ ਘੱਟ ਨਹੀਂ ਹੋਣੀ ਚਾਹੀਦੀ, ਕੋਈ ਵੀ ਵਲ ਵਗੈਰਾ ਨਹੀਂ ਹੋਣੇ ਚਾਹੀਦੇ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਸ ਤਰੀਕੇ ਨਾਲ ਤੁਸੀਂ ਲਾਈਨਿੰਗ ਵਿਛਾਉਣੀ ਹੈਗੀ। ਇਹਦੀ ਦੇਖੋ ਮੈਂ ਜਿਵੇਂ ਲੰਬਾਈ ਤੋਂ ਉੱਚੀ ਰੱਖੀ ਹੋਈ ਹੈ, ਲਗਭਗ ਤਿੰਨ ਇੰਚ ਵਾਂਗੂ ਉੱਚੀ ਲਾਈਨਿੰਗ ਹੈ। ਢਾਈ ਇੰਚ ਤਾਂ ਜ਼ਰੂਰੀ ਹੋਣੀ ਚਾਹੀਦੀ ਹੈ ਜੀ, ਕਿਉਂਕਿ ਜਦੋਂ ਘੇਰਾ ਅੰਦਰ ਫੋਲਡ ਆਊਗਾ ਆਪਣੀ ਲਾਈਨਿੰਗ ਉੱਪਰ ਹੋਣੀ ਚਾਹੀਦੀ ਹੈ, ਤੋਂ ਨੀਚ ਵਿੱਚ ਨਹੀਂ ਆਉਣੀ ਚਾਹੀਦੀ ਘੇਰੇ ਦੇ। ਇਹ ਤੁਸੀਂ ਸਾਈਡਾਂ 'ਤੇ ਦੇਖ ਸਕਦੇ ਹੋ ਜੀ, ਸਾਈਡਾਂ ਤੋਂ ਆਪਾਂ ਨੇ ਐਵੇਂ ਵਿਛਾ ਲਈ, ਬਿਲਕੁਲ ਲਾਈਨਿੰਗ ਦੇ ਕੋਲ ਕੋਲ ਦੀ ਨਾਲ ਨਾਲ ਹੀ ਕਟਿੰਗ ਕਰਨੀ ਆ ਆਪਾਂ। ਇਹ ਨਹੀਂ ਹੈਗਾ ਵੀ ਕੱਪੜਾ ਵੱਧ ਰੱਖ ਲਿਆ। ਜਿੱਥੇ ਜਿੱਥੇ ਕੱਟ ਨੇ ਉੱਥੇ ਉੱਥੇ ਕੱਟ ਵੀ ਜ਼ਰੂਰ ਲਾ ਦਿਓ। ਫਿਰ ਇਹਦੇ ਨਾਲ ਕੱਟਾਂ ਨਾਲ ਜੀ ਆਪਣੀ ਲਾਈਨਿੰਗ ਜੜਨੀ ਸੌਖੀ ਰਹਿੰਦੀ ਹੈ। ਜਿਵੇਂ ਕਈ ਵਾਰੀ ਲੈ ਮਲਮਲ ਹੁੰਦੀ ਹੈ ਨਾ, ਇਹ ਵੀ ਸੋਫਟ ਜਿਹਾ ਕੱਪੜਾ ਹੁੰਦਾ, ਕਈ ਵਾਰੀ ਜਦੋਂ ਹੱਥ ਨਾਲ ਖਿੱਚਦੇ ਹਾਂ ਵੱਧ ਘੱਟ ਜਾਂਦਾ ਗਾ, ਤਾਂ ਫਿਰ ਉਹਦੇ ਨਾਲ ਕੱਟਾਂ 'ਤੇ ਆਪਾਂ ਨੂੰ ਸਹੀ ਆ ਜਾਂਦਾ ਵੀ ਇੱਥੋਂ ਵੀ ਆਪਾਂ ਨੇ ਵੀ ਟਾਈਟ ਕਰ ਲਿਆ ਜਾਂ ਲੂਜ਼ ਛੱਡਤਾ ਕੱਪੜਾ, ਫਿਰ ਉੱਥੋਂ ਆਪਾਂ ਸਹੀ ਕਰ ਸਕਦੇ ਹਾਂ। ਫਿਰ ਆਪਣਾ ਸੂਟ ਹੈ ਜਿਹੜਾ ਉਹ ਕਦੇ ਵੀ ਘੁੰਮਦਾ ਨਹੀਂ ਹੈਗਾ। ਹੁਣ ਜੀ ਆਪਾਂ ਇਹਦੇ ਗਲੇ ਦਾ ਦੇਖਣਾ। ਗਲੇ 'ਤੇ ਤੁਸੀਂ ਕਦੇ ਵੀ ਰੇਡੀਮੇਡ ਜਿਹੜਾ ਗਲਾ ਆਉਂਦਾ ਆਪਣੇ ਬਾਜ਼ਾਰ 'ਚ ਉਹ ਨਹੀਂ ਪਾਉਣਾ ਹੈਗਾ। ਇਹ ਤੁਸੀਂ ਕੀ ਕਰਨਾ, ਮਲਮਲ ਦਾ ਪੀਸ ਲੈਣਾ। ਗਲਾ ਹਮੇਸ਼ਾ ਲਾਈਨਿੰਗ ਵਾਲੇ ਸੂਟ 'ਤੇ ਮਲਮਲ ਦਾ ਹੀ, ਜਿਵੇਂ ਜਿਹੜੀ ਲਾਈਨਿੰਗ ਹੁੰਦੀ ਆ ਉਹਦਾ ਲਾਇਆ ਕਰੋ। ਕਦੇ ਵੀ ਜਿਹੜਾ ਸੂਟ ਨਾਲ ਦਾ ਕੱਪੜਾ ਹੁੰਦਾ ਉਹਦਾ ਕ ਉਹਦਾ ਗਲਾ ਵੀ ਗਲੇ ਦੇ ਨੀਚੇ ਲੀਰ ਨਾ ਲਾਇਆ ਕਰੋ, ਕਿਉਂਕਿ ਇਹਦੇ ਨਾਲ ਵੀ ਫਿਨਿਸ਼ਿੰਗ ਜ਼ਿਆਦਾ ਆਉਂਦੀ ਹੈਗੀ। ਇਹ ਆਪਾਂ ਨੇ ਗਲੇ ਦਾ ਕੱਪੜਾ ਲੈ ਲਿਆ, ਨਾਲੇ ਪੇਪਰ ਪੇਸਟਿੰਗ ਲੈ ਲਈ, ਚੌਰਸ ਪੀਸ ਲਿਆ ਜੀ। ਇਹ ਮੈਂ ਗਲੇ ਦੀ ਸ਼ੇਪ ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਗਲਾ ਪਾਵਾਂਗੇ ਅਤੇ ਇਹਨੂੰ ਆਪਾਂ ਪੇਸਟ ਕਰ ਲੈਣਾ ਹੈਗਾ। ਇਹਨੂੰ ਚੰਗੀ ਤਰ੍ਹਾਂ ਪੇਸਟ ਕਰਕੇ ਜੀ ਇਸ ਤੋਂ ਬਾਅਦ ਆਪਾਂ ਨੇ ਆਪਣੀ ਕੁੜਤੀ ਦੇ ਨਾਲ ਵੀ ਜਿਹੜਾ ਇਹਦਾ ਗਲਾ ਪਾਉਣਾ ਗਾ, ਰੇਡੀਮੇਡ ਗਲਾ, ਕਿਉਂਕਿ ਉਹਦੀ ਸ਼ੇਪ ਵਰਕ ਦੇ ਹਿਸਾਬ ਨਾਲ ਹੀ ਬਣਦੀ ਹੈਗੀ, ਜਿਵੇਂ ਜਿਵੇਂ ਕਢਾਈ ਕੀਤੀ ਹੋਈ ਹੈਗੀ। ਮਤਲਬ ਕਿ ਆਪਾਂ ਕਈ ਵਾਰੀ ਰੇਡੀਮੇਡ ਗਲਾ ਪਾ ਦਿੰਦੇ ਹਾਂ, ਉਹ ਸਹੀ ਨਹੀਂ ਬਹਿੰਦਾ ਜੀ, ਉਹ ਹੋਰ ਸ਼ੇਪ 'ਚ ਕੱਟਿਆ ਹੋਇਆ ਹੋਵੇ, ਥੋੜ੍ਹਾ ਬਹੁਤਾ ਫਰਕ ਪੈ ਹੀ ਜਾਂਦਾ ਗਾ। ਇਸ ਲਈ ਤੁਸੀਂ ਹਮੇਸ਼ਾ ਪੇਪਰ ਪੇਸਟਿੰਗ ਦਾ ਗਲਾ ਪਾਇਆ ਕਰੋ, ਜਿਹੜੀ ਵੀ ਆਪਣਾ ਵਰਕ ਵਾਲਾ ਕਢਾਈ ਵਾਲਾ ਸੂਟ ਹੁੰਦਾ ਗਾ, ਉਹਦੇ ਵਿੱਚ ਰੇਡੀਮੇਡ ਗਲਾ ਕਦੇ ਨਾ ਪਾਓ। ਅਤੇ ਇਹ ਦੇਖੋ ਜੀ, ਇਹ ਆਪਾਂ ਨੇ ਪੇਸਟ ਕਰਨ ਤੋਂ ਬਾਅਦ ਜਿਹੜਾ ਲਾਈਨਿੰਗ ਵਾਲਾ ਪਾਸਾ ਉਹ ਉੱਪਰ ਰੱਖ ਲਿਆ, ਪੇਸਟਿੰਗ ਵਾਲਾ ਨੀਚੇ ਹੋ ਗਿਆ।
ਤੇ ਇਹਦੇ ਉੱਪਰ ਪੁੱਠਾ ਪਾਸਾ ਆਪਣੇ ਗਲੇ ਦਾ ਹੋ ਗਿਆ ਸੀ। ਤੇ ਇਹ ਤੁਸੀਂ ਦੇਖ ਸਕਦੇ ਹੋ ਜੀ, ਜਿਹੜੇ ਕੱਪੜੇ ਤੇ ਆਪਾਂ ਸਿਲਾਈ ਮਾਰੀ ਸੀਗੀ ਉਹ ਕੱਪੜਾ ਵਿੱਚ ਰਹਿ ਗਿਆ ਇਹਦੇ। ਹੁਣ ਇਹ ਤਾਂ ਕਟਿੰਗ ਹੋ ਜਾਊਗਾ ਜਿੱਥੋਂ ਵੀ ਜਿੱਥੇ ਇਹ ਕੱਪੜਾ ਰਹਿ ਗਿਆ। ਹੁਣ ਆਪਾਂ ਨੇ ਕੀ ਕਰਨਾ ਜੀ, ਪੈਰ ਪੈਰ ਦੀ ਜਗ੍ਹਾ ਛੱਡ ਕੇ ਪਲੇਨ ਵੀ ਆਪਾਂ ਨੇ ਸਿਲਾਈ ਲਾ ਦੇਣੀ ਹੈਗੀ। ਸਿਲਾਈ ਲਾਉਣ ਤੋਂ ਬਾਅਦ ਬਸ ਆਪਾਂ ਉਹਨੂੰ ਇਹਦੇ ਅੰਦਰਲਾ ਕੱਪੜਾ ਕਟਿੰਗ ਹੋ ਜਾਊਗਾ ਤੇ ਆਪਣਾ ਗਲਾ ਜਿਹੜਾ ਪਲਟਿਆ ਜਾਊਗਾ। ਬਿਲਕੁਲ ਸੌਖਾ ਤਰੀਕਾ ਜੀ, ਜੇਕਰ ਵਰਕ ਵਾਲਾ ਸੂਟ ਤੁਸੀਂ ਬਣਾ ਰਹੇ ਹੋ ਉਹਦਾ ਗਲਾ ਬਣਾਉਣ ਦਾ। ਇਹ ਇਹ ਦੇਖੋ, ਤੁਸੀਂ ਐ ਨਿਸ਼ਾਨ ਲਾ ਲਿਓ। ਜੇਕਰ ਤੁਹਾਨੂੰ ਫਿਰ ਵੀ ਜ਼ਿਆਦਾ ਐਵੇਂ ਆਵੇ ਵੀ ਐਵੇਂ ਪੈਰ ਪੈਰ ਦੀ ਸਿਲਾਈ ਸਹੀ ਨਹੀਂ ਲੱਗਣੀ, ਵੀ ਕਿਤੇ ਵੱਧ ਘੱਟ ਕੱਪੜਾ ਨਾ ਛੱਡਿਓ ਤੁਸੀਂ। ਇਸ ਤਰੀਕੇ ਨਾਲ ਜੀ ਤੁਸੀਂ ਇਹਦੇ ਨਿਸ਼ਾਨ ਲਗਾ ਕੇ ਇੱਥੇ ਸਿਲਾਈ ਲਗਾਉਣੀ ਸ਼ੁਰੂ ਕਰ ਦਿਓ ਤੇ ਅੰਦਰਲਾ ਜਿਹੜਾ ਕੱਪੜਾ ਬਾਕੀ ਰਹਿ ਜਾਊਗਾ ਤਾਂ ਪੈਰ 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 ਦਾ ਕੋਲੋਂ ਕੱਪੜਾ ਵੱਧ ਛੱਡ ਕੇ ਮਾਰਜਨ ਲਈ ਤਾਂ ਤੁਸੀਂ ਇਹਨੂੰ ਕਟਿੰਗ ਕਰਕੇ ਉਹਨੂੰ ਪਲਟ ਦੇਣਾ ਗਾ। ਇਸ ਤਰੀਕੇ ਨਾਲ ਜੀ ਆਪਣਾ ਜਿਹੜਾ ਰੇਡੀਮੇਡ ਵਰਕ ਵਾਲਾ ਚੜਾਈ ਵਾਲਾ ਗਲਾ ਹੁੰਦਾ ਉਹ ਸੈੱਟ ਹੋ ਜਾਊਗਾ। ਇਹ ਤੁਸੀਂ ਦੇਖ ਸਕਦੇ ਹੋ ਜੀ, ਪੰਜ ਇੰਚ ਤੋਂ ਥੋੜ੍ਹਾ ਜਿਹਾ ਸੂਤ ਭਰ ਉੱਪਰ ਹੈਗਾ ਇਹ ਗਲਾ, ਤੇ ਇੰਨਾ ਕੁ ਤਾਂ ਚੱਲ ਜਾਂਦਾ ਹੁੰਦਾ ਜੀ, ਜਿਵੇਂ ਸਾਢੇ ਪੰਜ ਤੱਕ ਚੌੜਾ ਗਲਾ ਵੀ ਚੱਲ ਜਾਊਗਾ। ਆਪਾਂ ਨੇ ਸਿਰਫ ਪੰਜ ਇੰਚ ਚੌੜਾ ਗਲਾ ਰੱਖਿਆ ਹੈਗਾ, ਇਹ ਜ਼ਿਆਦਾ ਚੌੜਾ ਗਲਾ ਵਧੀਆ ਨਹੀਂ ਲੱਗਦਾ ਹੈਗਾ। ਤੇ ਜਿਹੜਾ ਵਿੱਚ ਕੱਪੜਾ ਇਹ ਕਟਿੰਗ ਹੋ ਜਾਊਗਾ। ਹੁਣ ਤੁਹਾਨੂੰ ਕਦੇ ਵੀ ਦਿੱਕਤ ਨਹੀਂ ਆਊਗੀ ਜੇਕਰ ਤੁਸੀਂ ਵੀ ਵਰਕ ਵਾਲਾ ਸੂਟ ਬਣਾ ਰਹੇ ਹੋਗੇ। ਇਹ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ ਜੀ। ਧੰਨਵਾਦ।